ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹਲਾ ਪੰਜਵਾਂ। ਜਾ ਕੈ ਦਰਸ ਪਾਪ ਕੋਟਿ ਉਤਾਰੇ, ਭੇਟਤ ਸੰਗ ਇਹ ਭਵਜਲ ਤਾਰੇ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮ ਕੋ ਹਰ ਨਾਮ ਚਿਤਾਰੇ। ਰਹਾਉ। ਜਾ ਕਾ ਸ਼ਬਦ ਸੁਣਤ ਸੁਖ ਸਾਰੇ, ਜਾ ਕੀ ਟਹਿਲ ਜਮਦੂਤ ਬਿਦਾਰੇ। ਜਾ ਕੀ ਧੀਰਕ ਇਸ ਮਨਹਿ ਸਧਾਰੇ, ਜਾ ਕੇ ਸਿਮਰਣ ਮੁਖ ਉਜਲਾਰੇ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ, ਸਰਨ ਨਾਨਕ ਤਿਨ ਸਦ ਬਲਿਹਾਰੇ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ, ਸਰਣ ਨਾਨਕ ਤਿਨ ਸਦ ਬਲਿਹਾਰੇ। Waheguru Ji Ka Khalsa, Waheguru Ji Ki Fateh। ਗੁਰੂ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਪਾਵਨ ਮੁਖ ਵਾਕ ਅੱਜ ਸਾਨੂੰ ਬਖਸ਼ਿਸ਼ ਕੀਤਾ ਹੈ। ਆਓ ਇਸ ਪਾਵਨ ਸ਼ਬਦ ਦੀ ਵਿਚਾਰ ਸਤਿਗੁਰਾਂ ਦੀ ਕਿਰਪਾ ਨਾਲ ਸਾਂਝੀ ਕਰਨ ਦਾ ਯਤਨ ਕਰੀਏ, ਇਸ ਨੂੰ ਸਮਝੀਏ, ਵਿਚਾਰੀਏ ਔਰ ਇਸ ਹੁਕਮ ਦੇ ਮੁਤਾਬਕ ਆਪਣੇ ਜੀਵਨ ਨੂੰ ਚਲਾਉਣ ਦਾ ਯਤਨ ਕਰੀਏ। ਹਰੇਕ ਮਨੁੱਖ ਦੀ ਇੱਛਾ ਹੁੰਦੀ ਹੈ ਕਿ ਮੇਰਾ ਕੋਈ ਐਸਾ ਸੱਜਣ ਮਿੱਤਰ ਹੋਵੇ ਜਿਹਨੂੰ ਮੈਂ ਆਪਣੇ ਦਿਲ ਦੀ ਗੱਲ ਦੱਸ ਸਕਾਂ। ਪਰ ਕਈ ਵੇਲੇ ਆਪਾਂ ਇਹ ਵੀ ਸੋਚਦੇ ਹਾਂ ਵੀ ਸਾਰੀਆਂ ਗੱਲਾਂ ਕਿਸੇ ਨੂੰ ਨਹੀਂ ਦੱਸਣੀਆਂ ਚਾਹੀਦੀਆਂ। ਉਹੀ ਸੱਜਣ ਇੱਕ ਦਿਨ ਦੁਸ਼ਮਣ ਬਣ ਜਾਂਦਾ, ਕਿਉਂਕਿ ਉਹ ਭੇਤ ਜਾਣਦਾ। ਅਸੀਂ ਬਹੁਤ ਮਿੱਤਰ ਬਣਾਉਂਦੇ ਹਾਂ ਸੰਸਾਰ ਦੇ ਵਿੱਚ, ਪਰ ਪਛਤਾਵਾ ਹੀ ਪਛਤਾਵਾ ਜੀਵਨ ਦੇ ਵਿੱਚ ਬਣਦਾ।
ਗੁਰੂ ਸਾਹਿਬ ਕਹਿੰਦੇ, ਆਓ ਮੈਂ ਤੁਹਾਨੂੰ ਦੱਸਦਾ, ਸੰਸਾਰ ਦੇ ਵਿੱਚ ਅਸਲੀ ਮਿੱਤਰ ਕੌਣ ਹੈ ਤੇ ਜਿਹੜਾ ਸਮਝ ਲੈਂਦਾ ਹੈ, ਉਹਦੀ ਜੀਵਨ ਜੁਗਤੀ, ਉਹਦੇ ਜੀਵਨ ਦਾ ਢੰਗ ਪਵਿੱਤਰ ਹੋ ਜਾਂਦਾ ਹੈ, ਉਹਨੂੰ ਜੀਵਨ ਦੀ ਜਾਚ ਆ ਜਾਂਦੀ ਹੈ। ਸਾਹਿਬ ਕਹਿੰਦੇ, ਕੋਈ ਜਾਣੈ ਕਵਣ ਇਹਾ ਜਗ ਮੀਤ, ਜਿਸ ਕਿਰਪਾਲ ਸੋਈ ਬਿਧ ਬੂਝੈ ਤਾਂ ਕੀ ਨਿਰਮਲ ਰੀਤ। ਕੋਈ ਜਾਣੈ ਕਵਣ ਇਹਾ ਜਗ ਮੀਤ, ਜਿਸ ਹੋਏ ਕਿਰਪਾਲ ਸੋਈ ਬਿਧ ਬੂਝੈ ਤਾਂ ਕੀ ਨਿਰਮਲ ਰੀਤ। ਗੁਰੂ ਸਾਹਿਬ ਨੇ ਦੱਸਿਆ, ਭਾਈ ਆਓ ਮੈਂ ਤੁਹਾਨੂੰ ਉਹ ਸੱਜਣ ਨਾਲ ਜੋੜਦਾ। ਦੁਨੀਆ ਦੇ ਸੱਜਣ ਧੋਖਾ ਦਿੰਦੇ ਆ, ਮਿੱਤਰ ਧੋਖਾ ਦਿੰਦੇ ਆ। ਉਹ ਸੱਜਣ ਹਨ ਜਿਹੜੇ ਜੀਵਨ ਦੇ ਵਿੱਚ ਹਰੇਕ ਸਵਾਸ ਦੇ ਨਾਲ ਸਾਡੀ ਪ੍ਰਤਪਾਲਣਾ ਕਰਦੇ ਆ, ਉਹ ਹਨ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ। ਸਾਹਿਬ ਕਹਿੰਦੇ, ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਈਐ ਸਭਨਾ ਦਾ ਵਿਸਾਹ। ਕਿਉਂਕਿ ਸੰਸਾਰ ਦੇ ਜਿਹੜੇ ਮਿੱਤਰ ਹੈ ਸਾਨੂੰ ਗਲਤ ਰਸਤੇ ਤੇ ਪਾ ਦਿੰਦੇ ਆ। ਸੰਸਾਰ ਦੇ ਬਹੁਤ ਘੱਟ ਮਿੱਤਰ ਮਿਲਦੇ ਆ ਜਿਹੜੇ ਸਾਨੂੰ ਜੀਵਨ ਜਿਉਣ ਦੀ ਜਾਚ ਦੱਸਦੇ ਆ ਜਾਂ ਸਾਨੂੰ ਅਕਾਲ ਪੁਰਖ ਪਰਮੇਸ਼ਰ ਨਾਲ ਜੁੜਨ ਦੀ ਪ੍ਰੇਰਨਾ ਕਰਦੇ ਆ ਜਾਂ ਸਾਨੂੰ ਗੁਰੂ ਵਾਲੇ ਬਣਨ ਦੀ ਪ੍ਰੇਰਨਾ ਕਰਦੇ ਆ, ਸੰਗਤ ਵਿੱਚ ਆਉਣ ਦੀ ਪ੍ਰੇਰਨਾ ਕਰਦੇ। ਇੱਦਾਂ ਦੇ ਮਿੱਤਰ ਬਹੁਤ ਤੁਹਾਨੂੰ ਘੱਟ ਮਿਲਣਗੇ, ਐਸੇ ਬਹੁਤ ਮਿਲਣਗੇ। ਚਲੋ ਭਾਈ ਗੁਰਦੁਆਰੇ ਜਾ ਕੇ ਕੀ ਕਰਨਾ, ਬਾਣੀ ਪੜ੍ਹ ਕੇ ਕੀ ਕਰਨਾ, ਇਹ ਜੱਗ ਮਿੱਠਾ ਅਗਲਾ ਕਿਹਨੇ ਡਿੱਠਾ। ਬਹੁਤ ਜਿਨ੍ਹਾਂ ਕਰਕੇ ਪਰਿਵਾਰਾਂ ਦੇ ਵਿੱਚ ਝਗੜੇ ਪੈਂਦੇ ਆ ਕਿ ਤੂੰ ਆਪਣੇ ਮਿੱਤਰਾਂ ਕਰਕੇ, ਤੂੰ ਆਪਣੀਆਂ ਸਹੇਲੀਆਂ ਕਰਕੇ ਰੱਬ ਪਰਮੇਸ਼ਰ ਅਕਾਲ ਪੁਰਖ ਤੋਂ ਦੂਰ ਹੋ ਗਈ ਹੈ ਜਾਂ ਪਰਮੇਸ਼ਰ ਤੋਂ ਦੂਰ ਹੋ ਗਿਆ। ਉਹਦਾ ਕਾਰਨ ਹੁੰਦਾ ਕਿ ਇਹ ਮਿੱਤਰ, ਉਹ ਸਹੇਲੀਆਂ ਗਲਤ ਪਾਸੇ ਜਿਸ ਵੇਲੇ ਲੈ ਜਾਂਦੀਆਂ, ਪਰਿਵਾਰਾਂ ਵਿੱਚ ਝਗੜੇ ਦਾ ਕਾਰਨ ਬਣਦੇ ਆ। ਸੱਜਣ ਉਹ ਹੋਣਾ ਚਾਹੀਦਾ। ਅੱਜ ਦੇ ਸ਼ਬਦ ਵਿੱਚ ਗੁਰੂ ਸਾਹਿਬ ਕਹਿੰਦੇ, ਜੋ ਸਾਨੂੰ ਪਰਮੇਸ਼ਰ ਅਕਾਲ ਪੁਰਖ ਨਾਲ ਜੋੜਦਾ ਹੈ, ਜਿਹੜਾ ਸਾਨੂੰ ਪਰਮੇਸ਼ਰ ਦਾ ਨਾਮ ਯਾਦ ਕਰਾਉਂਦਾ ਹੈ। ਇਸ ਸ਼ਬਦ ਦੀ ਜੋ ਰਹਾਉ ਦੀ ਪੰਕਤੀ ਹੈ, ਉਹਦੇ ਵਿੱਚ ਸਾਹਿਬ ਕਹਿੰਦੇ, ਓਏ ਸਾਜਣ ਓਏ ਮੀਤ ਪਿਆਰੇ, ਉਹੀ ਮੇਰੇ ਸੱਜਣਾ, ਉਹੀ ਮੇਰੇ ਪਿਆਰੇ ਮਿੱਤਰ ਹਨ, ਜੋ ਹਮਕੋ ਹਰ ਨਾਮ ਚਿਤਾਰੇ, ਜਿਹੜੇ ਮੈਨੂੰ ਪ੍ਰਮਾਤਮਾ ਦਾ ਨਾਮ ਚੇਤੇ ਕਰਾਉਂਦੇ। ਕੌਣ ਕਰਾਉਂਦਾ ਹੈ? ਗੁਰੂ ਕਰਾਉਂਦਾ ਹੈ।
ਕਿਉਂਕਿ ਗੁਰੂ ਨੇ ਹੀ ਬਖਸ਼ਿਸ਼ਾਂ ਕੀਤੀਆਂ। ਆਪਾਂ ਪੜ੍ਹਦੇ ਹਾਂ ਨਾ ਸ਼ਬਦ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆਂ। ਸਭ ਕਹਿੰਦੇ ਜਾ ਕੇ ਦਰਸ ਪਾਪ ਕੋਟ ਉਤਾਰੇ। ਜਿਸ ਗੁਰੂ ਦੇ ਦਰਸ਼ਨ ਕਰਕੇ ਕਰੋੜਾਂ ਪਾਪ ਲਹਿ ਜਾਂਦੇ ਆ। ਦਰਸ਼ਨ ਦਾ ਭਾਵ ਕੀ ਹੈ? ਜਿੱਦਣ ਸਾਨੂੰ ਸਮਝ ਆ ਗਈ ਗੁਰੂ ਕੇ ਦਰਸ਼ਨ ਹਨ, ਬੜਾ ਸੌਖਾ ਜਿਹਾ ਇਹਦਾ ਜਵਾਬ ਹੈ। ਜਿਸ ਵੇਲੇ ਅਸੀਂ ਅਰਦਾਸ ਕਰਦੇ ਹਾਂ, ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ, ਗੁਰੂ ਪਾਤਸ਼ਾਹ ਦੀ ਬਾਣੀ ਪੜ੍ਹਨੀ, ਬਾਣੀ ਸੁਣਨੀ, ਇਹ ਗੁਰੂ ਦੇ ਦਰਸ਼ਨ ਹਨ। ਪਾਠ ਦੀਦਾਰ ਕਰਨਾ, ਅਸੀਂ ਸੰਤੁਸ਼ਟੀ ਹੁੰਦੀ ਸਾਡੀ। ਅਸੀਂ ਬਾਹਰੋਂ ਰੁਮਾਲੇ ਦੇਖਦੇ ਹਾਂ, ਪਾਲਕੀ ਸਾਹਿਬ ਦੇਖਦੇ ਹਾਂ, ਅਸੀਂ ਦਰਸ਼ਨ ਹੋ ਗਏ, ਵੀ ਗੁਰਦੁਆਰੇ ਗਏ ਸੀ, ਦਰਸ਼ਨ ਕਰਕੇ ਆਏ। ਗੁਰੂ ਸਾਹਿਬ ਕਹਿੰਦੇ ਇਹ ਦਰਸ਼ਨ ਨਹੀਂ ਹਨ, ਉਹਦੇ ਕੋਲ ਬੈਠ। ਮੈਂ ਹਮੇਸ਼ਾ ਬੇਨਤੀ ਕਰਦਾ, ਜਦੋਂ ਅਸੀਂ ਕਿਸੇ ਦੇ ਘਰ ਜਾਂਦੇ ਹਾਂ, ਟਾਈਮ ਕੱਢ ਕੇ ਜਾਂਦੇ ਹਾਂ। ਜੇ ਹੁਣ ਕਿਸੇ ਦੇ ਘਰ ਜਾਓ ਤੁਸੀਂ, 2 ਮਿੰਟ ਦੇ ਵਿੱਚ ਅੰਦਰ ਜਾ ਕੇ ਮੱਥਾ ਟੇਕ ਕੇ ਬਾਹਰ ਆ ਜਾਓ, ਉਹ ਕਹੇਗਾ ਆਏ ਕਾਹਦੇ ਵਾਸਤੇ ਸੀ? ਅਸੀਂ ਉਹ ਸ਼ਹਿਨਸ਼ਾਹ ਕੋਲ ਜਾ ਰਹੇ ਹਾਂ, ਪਾਤਸ਼ਾਹਾਂ ਦਾ ਪਾਤਸ਼ਾਹ ਹੈ, ਸਾਡੇ ਕੋਲ ਇੰਨਾ ਸਮਾਂ ਨਹੀਂ ਹੈ। ਇੰਨੇ ਕੈਸੇ ਵੀ ਲੋਕ ਤੁਹਾਨੂੰ ਦਿਖਣਗੇ ਸਾਧ ਸੰਗਤ ਜੀ, ਮੈਂ ਉਹਨਾਂ ਦੀ ਗੱਲ ਕਰਦਾ ਜਿਹੜੇ ਬਿਲਕੁਲ ਹੀ ਜਿਹਨਾਂ ਕੋਲ ਸਮਾਂ ਤਾਂ ਹੈ ਪਰ ਸਮੇਂ ਨੂੰ ਤਰਤੀਬ ਨਹੀਂ ਦਿੰਦੇ, ਜਾਂ ਸਤਿਗੁਰ ਨਾਲ ਪਿਆਰ ਕੋਈ ਨਹੀਂ ਹੈ। ਅਰਦਾਸ ਵੀ ਹੋ ਰਹੀ ਹੈ ਤਾਂ ਵੀ ਮੱਥਾ ਟੇਕਦੇ ਆ, ਹੁਕਮਨਾਮਾ ਸਾਹਿਬ ਹੋ ਰਿਹਾ ਤਾਂ ਵੀ ਮੱਥਾ ਟੇਕ ਰਹੇ ਆ, ਔਰ ਇੰਨੀ ਜਲਦੀ ਭੱਜਦੇ ਆ। ਦੇਖੋ ਮੈਂ ਬੇਨਤੀ ਕਰਦਾ, ਉਹ ਸਾਡੀਆਂ 24 ਘੰਟੇ ਅਰਦਾਸਾਂ ਸੁਣਦਾ, ਤੇ ਅਸੀਂ ਕਿੰਨੇ ਅਭਾਗੇ ਆ ਕਿ ਅਸੀਂ 5 ਮਿੰਟ ਅਰਦਾਸ ਵਿੱਚ ਨਹੀਂ ਖੜ੍ਹ ਸਕਦੇ, ਕਿ 5 ਮਿੰਟ ਹੁਕਮਨਾਮਾ ਸਾਹਿਬ ਹੋ ਰਿਹਾ ਬਾਹਰ ਨਹੀਂ ਖੜ੍ਹ ਸਕਦੇ। ਸਾਡੇ ਇੱਕ ਅੰਦਰ ਕਾਹਲ ਪਈ ਹੈ, ਜਲਦੀ ਮੱਥਾ ਟੇਕਣ ਦੀ ਕਾਹਲ ਪਈ ਹੈ। ਗੁਰੂ ਦੇ ਦਰਸ਼ਨ ਕੀ ਹਨ? ਗੁਰੂ ਦਾ ਸ਼ਬਦ ਸੁਣੋ, ਗੁਰੂ ਦੇ ਸ਼ਬਦ ਦੇ ਵਿੱਚ ਹੀ ਸਤਿਗੁਰੂ ਪਰਮੇਸ਼ਰ ਦੇ ਦਰਸ਼ਨ ਹਨ। ਜਾ ਕੇ ਦਰਸ ਪਾਪ ਕੋਟ ਉਤਾਰੇ, ਜਿਸ ਗੁਰੂ ਦੇ ਦਰਸ਼ਨ ਕੀਤਿਆਂ ਪਾਪ, ਜਿਹਦੇ ਉਪਦੇਸ਼ਾਂ ਨਾਲ, ਜਿਹਦੇ ਸੰਦੇਸ਼ਾਂ ਦੇ ਨਾਲ, ਜਿਹਦੀ ਬਾਣੀ ਦੇ ਨਾਲ ਕਰੋੜਾਂ ਪਾਪ ਉਤਰ ਜਾਂਦੇ ਆ। ਭੇਟਤ ਸੰਗ ਭਵ ਜਲ ਤਾਰੇ, ਜਦੋਂ ਅਸੀਂ ਉਹਦੇ ਨਾਲ ਮਿਲਾਪ ਕਰਦੇ ਹਾਂ, ਇਹ ਸੰਸਾਰ ਸਾਗਰ ਤੋਂ ਪਾਰ ਲੰਘਣ ਦਾ ਸਾਨੂੰ ਰਸਤਾ ਗੁਰੂ ਸਾਹਿਬ ਦਿੰਦੇ ਆ। ਉਹ ਗੁਰੂ ਸਾਹਿਬ ਉਹ ਮੇਰਾ ਸੱਜਣ ਹੈ, ਮੇਰਾ ਮਿੱਤਰ ਹੈ। ਓਏ ਸਾਜਨ ਓਏ ਮੀਤ ਪਿਆਰੇ, ਜੋ ਹਮਕੋ ਹਰ ਨਾਮ ਚਿਤਾਰੇ। ਰਹਾਉ। ਜਾ ਕਾ ਸ਼ਬਦ ਸੁਣਤ ਸੁਖ ਸਾਰੇ। ਉਹ ਐਸੇ ਮੇਰੇ ਗੁਰੂ ਮਿੱਤਰ ਅਕਾਲ ਪੁਰਖ ਪਰਮੇਸ਼ਰ ਦੀ ਕਿਰਪਾ ਨਾਲ ਜਿਹੜਾ ਮੈਨੂੰ ਗੁਰੂ ਮਿਲਿਆ, ਜਿਨ੍ਹਾਂ ਦਾ ਬਚਨ ਸੁਣਦਿਆਂ ਹੀ ਸਾਰੇ ਸੁੱਖ ਪ੍ਰਾਪਤ ਹੋ ਜਾਂਦੇ। ਆਪਾਂ ਸਿਰਫ ਇਤਿਹਾਸ ਸੁਣਦੇ ਹਾਂ, ਕਿ ਭੂਮੀਆਂ ਚੋਰ ਨੇ ਇੱਕ ਸ਼ਬਦ ਸੁਣਿਆ, ਸੱਜਣ ਠੱਗ ਨੇ ਇੱਕ ਸ਼ਬਦ ਸੁਣਿਆ, ਕੋਈ ਸੁਣਿਆ ਔਰ ਭਾਵਨਾ ਦੇ ਨਾਲ ਸੁਣਿਆ। ਭਾਈ ਜੋਧ ਕੋਲੋਂ ਭਾਈ ਲਹਿਣਾ ਸੁਣਦਾ ਹੈ ਔਰ ਭਾਵਨਾ ਦੇ ਨਾਲ ਸੁਣਦਾ ਹੈ, ਤੇ ਇਹ ਸੁੱਖ ਮਿਲ ਗਿਆ। ਕਿਹੜਾ ਸੁੱਖ ਮਿਲਿਆ? ਐਸਾ ਸੁੱਖ ਮਿਲਿਆ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਸ਼ਰਨ ਵਿੱਚ ਆ ਗਏ। ਇੰਨਾ ਵੱਡਾ ਜੀਵਨ ਹੋਣਾ ਗੁਰਸਿੱਖਾਂ ਦਾ। ਸਭ ਕਹਿੰਦੇ ਗੁਰੂ ਦੇ ਸ਼ਬਦ ਵਿੱਚ ਇੰਨੀ ਤਾਕਤ ਹੈ। ਜਾ ਕਾ ਸ਼ਬਦ ਸੁਣਤ ਸੁਖ ਸਾਰੇ, ਜਾ ਕੀ ਟਹਿਲ ਜਮਦੂਤ ਬਿਦਾਰੇ। ਜਿਹਦੀ ਦੱਸੀ ਹੋਈ ਟਹਿਲ ਕੀਤਿਆਂ ਜਮਦੂਤ ਵੀ ਨਾਸ ਹੋ ਜਾਂਦੇ, ਕਿਉਂਕਿ ਜੋ ਗੁਰੂ ਦੱਸਦਾ ਹੈ ਵੀ ਆਹ ਕੰਮ ਕਰਨਾ, ਇਹ ਕੰਮ ਨਹੀਂ ਕਰਨਾ, ਇਹ ਆਹ ਕੰਮ ਇਸ ਵੇਲੇ ਕਰਨਾ, ਇਸ ਵੇਲੇ ਨਹੀਂ ਕਰਨਾ। ਸਾਨੂੰ ਇਹ ਜੀਵਨ ਦੀ ਗੁਰੂ ਮਹਾਰਾਜ ਜਾਚ ਦੱਸਦੇ ਆ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰ ਰਹੇ ਹਨ। ਜਾ ਕੀ ਧੀਰਕ ਇਸ ਮਨੈ ਸਧਾਰੇ, ਕਿਉਂਕਿ ਉਹ ਸਤਿਗੁਰੂ ਹਰੇਕ ਗੁਣ ਦਿੰਦਾ ਹੈ। ਜਦੋਂ ਬਾਣੀ ਪੜ੍ਹੋਗੇ ਨਾ, ਐਸਾ ਕੋਈ ਸਵਾਲ ਨਹੀਂ ਹੈ ਜਿਹਦਾ ਜਵਾਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਨਹੀਂ ਹੈ। ਉਹ ਸਾਨੂੰ ਧੀਰਜ ਦਿੰਦਾ ਹੈ। ਜਾਂ ਕੀ ਧੀਰਕ ਇਸ ਮਨੈ ਸਧਾਰੇ, ਉਹ ਧੀਰਜ ਦਿੰਦਾ ਹੈ ਤੇ ਸਾਡੇ ਮਨ ਨੂੰ ਸਹਾਰਾ ਬਣ ਜਾਂਦਾ ਹੈ। ਜਾਂ ਕੀ ਧੀਰਕ ਇਸ ਮਨੈ ਸਧਾਰੇ, ਜਾਂ ਕੇ ਸਿਮਰਨ ਮੁਖ ਉਜਲਾਰੇ। ਜਦੋਂ ਗੁਰੂ ਦੇ ਦਿੱਤੇ ਹੋਈ ਮਰਿਆਦਾ, ਮੂਲ ਮੰਤਰ, ਵਾਹਿਗੁਰੂ ਨਾਮ ਸਿਮਰਨ ਕਰਦੇ ਹਾਂ, ਗੁਰੂ ਸਾਹਿਬ ਮਹਾਰਾਜ ਕਹਿੰਦੇ ਇੱਥੇ ਵੀ ਅਗਾਂਹ ਸਮੇਂ ਵਿੱਚ ਵੀ ਲੋਕ ਪਰਲੋਕ, ਭਾਵ ਹੁਣ ਜਿਹੜਾ ਸਮਾਂ ਜਾਂ ਅਗਲਾ ਆਉਣ ਵਾਲਾ ਸਾਡਾ ਸਮਾਂ ਹੈ, ਸਾਡਾ ਮੁਖ ਉਜਲ ਹੋਏਗਾ। ਜਾਂ ਕੇ ਸਿਮਰਨ ਮੁਖ ਉਜਲਾਰੇ, ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ। ਜਦੋਂ ਅਸੀਂ ਉਹ ਸੱਜਣ ਗੁਰੂ ਦੇ ਨਾਲ ਜੁੜਦੇ ਹਾਂ, ਸੱਜਣ ਮਿੱਤਰ ਗੁਰੂ ਨਾਲ ਜੁੜਦੇ ਹਾਂ, ਤੇ ਗੁਰੂ ਦੀ ਰਹਿਮਤ ਦੇ ਨਾਲ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ। ਤੇ ਪਰਮਾਤਮਾ ਕੀ ਕਰਦਾ ਹੈ? ਪ੍ਰਭੂ ਆਪਣੇ ਆਪ ਹੀ ਆਪਣੇ ਸੇਵਕਾਂ ਦਾ ਜੀਵਨ ਸੋਹਣਾ ਬਣਾ ਦਿੰਦਾ ਹੈ। ਪ੍ਰਭ ਕੇ ਸੇਵਕ ਪ੍ਰਭ ਆਪ ਸਵਾਰੇ, ਸਰਨ ਨਾਨਕ ਤਿਨ ਸਦ ਬਲਿਹਾਰੇ। ਗੁਰੂ ਮਹਾਰਾਜ ਕਹਿੰਦੇ ਮੈਂ ਗੁਰੂ ਦੀ ਸ਼ਰਨ ਵਿੱਚ ਆਇਆ ਹਾਂ ਤੇ ਹਮੇਸ਼ਾ ਮੈਂ ਗੁਰੂ ਤੋਂ ਬਲਿਹਾਰ ਜਾਂਦਾ ਹਾਂ। ਉਹ ਮੇਰਾ ਗੁਰੂ ਮੇਰਾ ਮਿੱਤਰ ਹੈ। ਸਤਿਗੁਰ ਮਿੱਤਰ ਮੇਰਾ ਬਾਲ ਸਖਾਈ। ਗੁਰੂ ਮਹਾਰਾਜ ਕਹਿੰਦੇ ਜਦੋਂ ਵੈਸੇ ਅਸੀਂ ਇਸ ਭਾਵਨਾ ਦੇ ਨਾਲ ਗੁਰੂ ਦੇ ਚਰਨਾਂ ਦੇ ਵਿੱਚ ਬੈਠਾਂਗੇ ਕਿ ਸਤਿਗੁਰੂ ਮੇਰਾ ਮਿੱਤਰ ਹੈ, ਸਤਿਗੁਰ ਨੇ ਸਾਨੂੰ ਪਰਮਾਤਮਾ ਨਾਲ ਜੋੜਨਾ ਹੈ। ਜਦੋਂ ਮੈਂ ਬੇਨਤੀ ਕੀਤੀ, ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਲਿਹਾਰੀ ਗੁਰ ਆਪਣੇ ਗੁਰ ਕੋ ਬਲ ਜਾਈਆਂ। ਇਸ ਕਰਕੇ ਤਾਂ ਗੁਰੂ ਸਾਹਿਬ ਰੋਜ਼ ਬੁਲਾ ਰਹੇ ਆ, ਕਹਿੰਦੇ ਆਏ ਮਿਲ ਗੁਰ ਸਿੱਖ, ਆਏ ਮਿਲ ਤੂੰ ਮੇਰੇ ਗੁਰੂ ਕੇ ਪਿਆਰੇ। ਰੋਜ਼ ਕਹਿੰਦੇ ਨਾ ਗੁਰੂ ਸਾਹਿਬ ਮਹਾਰਾਜ, ਆਵੋ ਸਿੱਖ ਸਤਿਗੁਰੂ ਕੇ ਪਿਆਰੇ ਹੋ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ। ਮੈਂ ਆਪਣੇ ਗੁਰੂ ਮਿੱਤਰ ਤੋਂ, ਮੈਂ ਆਪਣੇ ਗੁਰੂ ਸੱਜਣ ਤੋਂ ਕੁਰਬਾਨ ਜਾਂਦਾ। ਉਹ ਸਾਜਣ ਉਹ ਮੀਤ ਪਿਆਰੇ, ਕਿਹੜੇ? ਜੋ ਹਮਕੋ ਹਰਿ ਨਾਮ ਚਿਤਾਰੇ, ਜਿਹੜੇ ਸਾਨੂੰ ਨਾਮ ਯਾਦ ਕਰਾਉਂਦੇ ਆ। ਜੇ ਕੋਈ ਤੁਹਾਨੂੰ ਕਹਿੰਦਾ ਹੈ ਨਾ ਸੰਗਤ ਕਰਿਆ ਕਰੋ, ਇਹ ਨਾ ਦੇਖੋ ਕੌਣ ਬੰਦਾ ਕਹਿ ਰਿਹਾ। ਜੇ ਤੁਹਾਨੂੰ ਕੋਈ ਕਹਿ ਰਿਹਾ ਅੰਮ੍ਰਿਤ ਛਕ ਲਓ, ਇਹ ਨਾ ਦੇਖੋ ਕੌਣ ਕਹਿ ਰਿਹਾ। ਉਹਨੂੰ ਕਹਾਉਣ ਵਾਲਾ ਕੌਣ ਹੈ? ਪਰਮਾਤਮਾ। ਜਦੋਂ ਆਪਾਂ ਪੜ੍ਹਦੇ ਹਾਂ ਨਾ ਵੀ ਕਹਿਣ ਵਾਲਾ ਸੁਣਨ ਵਾਲਾ ਉਹ ਹੈ, ਆਪ ਕਥੇ ਆਪ ਸੁਣਨੇ ਹਾਰ, ਤੇ ਫਿਰ ਕਿਉਂ ਅਸੀਂ ਦੇਖਦੇ ਹਾਂ ਉਸ ਬੰਦੇ ਵੱਲ, ਕਿਉਂ ਦੇਖਦੇ ਹਾਂ? ਉਹਨੂੰ ਕਿਸੇ ਨੇ ਕਹਾਇਆ ਹੈ। ਕਹਾਉਣ ਵਾਲਾ ਕੌਣ ਹੈ? ਪਰਮਾਤਮਾ। ਨਾ ਕਹੋ ਵੀ ਸਾਡੇ ਕੋਲ ਟਾਈਮ ਕੋਈ ਨਹੀਂ ਹੈ, ਹਾਲੇ ਤਾਂ ਅਸੀਂ ਫਿਰ ਅੰਮ੍ਰਿਤ ਛਕ ਲਾਂਗੇ, ਹਾਲੇ ਗੁਰੂ ਵਾਲੇ ਬਣ ਜਾਂਗੇ। ਨਹੀਂ ਭਾਈ, ਅਰਦਾਸ ਕਰੋ, ਗੁਰੂ ਸਾਹਿਬ ਮਹਾਰਾਜ ਕਿਰਪਾ ਕਰਨਗੇ। ਐਸੇ ਗੁਰੂ ਕੇ ਪਿਆਰਿਆਂ ਨਾਲ ਜਦੋਂ ਅਸੀਂ ਅਰਦਾਸ ਕਰਦੇ ਹਾਂ, ਸਾਨੂੰ ਇਹਨਾਂ ਦਾ ਮਿਲਾਪ ਹੁੰਦਾ। ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ। ਤੇ ਗੁਰੂ ਮਹਾਰਾਜ ਕਿਰਪਾ ਕਰਨ। ਸਾਧ ਸੰਗਤ ਜੀ, ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰ ਕਰਦੇ ਹਾਂ, ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚਾ ਸਮਝ ਕੇ ਮਾਫ ਕਰਨਾ। ਬੁਲਾਓ ਫਤਿਹ, ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।